ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਿੰਦੇ ਹਨ, ਕੁਝ ਲੋਕ ਆਪਣੇ ਔਗੁਣਾਂ ਉੱਤੇ ਵੀ ਫਖਰ ਕਰਨ ਲੱਗ ਜਾਂਦੇ ਹਨ, ਜਿਵੇਂ ਕੋਈ ਬੁੱਢਾ ਸੱਪ ਜਿਸ ਦੀ ਕੁੰਝ ਨਾ ਉਤਰਨ ਕਰਕੇ ਉਹ ਜਵਾਨ ਸੱਪਾਂ ਨੂੰ ਨੰਗਾ ਕਹਿਣ ਲੱਗ ਜਾਵੇ। ਆਪਣੀ ਅਕਲ ਤੇ ਪਰਾਇਆ ਧਨ ਹਮੇਸ਼ਾ ਵੱਧ ਲੱਗਦੇ ਹਨ। ਜਦੋਂ ਫ਼ਕੀਰ ਅਤੇ ਕੇਸਰ ਸਵੇਰੇ ਉੱਠੇ ਤਾਂ ਲਮਕਦੇ ਕੰਨਾਂ ਵਾਲਾ ਕੁੱਤਾ ਪਹਿਲਾਂ ਹੀ ਉੱਠ ਕੇ ਉਹਨਾਂ ਕੋਲ ਬੈਠਾ ਹੋਇਆ ਸੀ। ਜਦੋਂ ਉਹ ਦੋਨੇ ਤਿਆਰ ਹੋ ਕੇ ਤੁਰੇ ਤਾਂ ਕੁੱਤਾ ਵੀ ਉਹਨਾਂ ਨਾਲ ਪਿੱਛੇ-ਪਿੱਛੇ ਤੁਰਨ ਲੱਗ ਗਿਆ। ਫ਼ਕੀਰ ਨੇ ਉਸ ਕੁੱਤੇ ਵੱਲ ਵੇਖਦਿਆਂ ਹੋਇਆਂ ਕੇਸਰ ਨੂੰ ਕਿਹਾ, ਵੰਡ ਤੋਂ ਪਹਿਲਾਂ ਸਾਡੇ ਕੋਲ ਵੀ ਇੱਕ ਕੁੱਤਾ ਹੁੰਦਾ ਸੀ, ਜਿਸ ਦਾ ਨਾਮ ਸੀ ਬੀਸ਼ਾ। ਘਰ ਵੀ ਤੇ ਖੇਤਾਂ ਵਿੱਚ ਵੀ ਉਹ ਮੇਰੇ ਨਾਲ ਹੀ ਰਹਿੰਦਾ ਸੀ। ਵੰਡ ਵੇਲੇ ਜਿਸ ਦਿਨ ਅਸੀਂ ਸਮਾਨ ਚੁੱਕ ਕੇ ਟੇਸ਼ਨ ਵੱਲ ਨੂੰ ਤੁਰੇ, ਜਾਂ ਤਾਂ ਉਹ ਕਿਤੇ ਰਸਤੇ ਵਿੱਚ ਗੁਆਚ ਗਿਆ ਜਾਂ ਘਰ ਵਿੱਚ ਹੀ ਰਹਿ ਗਿਆ। ਫ਼ਕੀਰ ਨੇ ਕੇਸਰ ਨੂੰ ਕਿਹਾ, ਅਸੀਂ ਵੀ ਇਸ ਨੂੰ ਬੀਸ਼ਾ ਹੀ ਬੁਲਾਵਾਂ ਕਰਾਂਗੇ। ਫ਼ਕੀਰ ਦੇ ਬੋਲਾਂ ਵਿੱਚ ਉਦਾਸੀ ਵੀ ਸੀ ਤੇ ਖੁਸ਼ੀ ਵੀ ਸੀ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਫ਼ਕੀਰ ਨੇ ਕੇਸਰ ਨੂੰ ਕਿਹਾ, ਭਾਵੇਂ ਲੋਕ ਵੰਡੇ ਗਏ, ਥਾਵਾਂ ਵੰਡੀਆਂ ਗਈਆਂ, ਪਰ ਪਸ਼ੂ ਪੰਛੀਆਂ ਨੂੰ ਕੋਈ ਵੰਡ ਨਾ ਸਕਿਆ। ਕੇਸਰ ਨੇ ਫ਼ਕੀਰ ਵੱਲ ਵੇਖਦਿਆਂ ਕਿਹਾ, ਵੰਡ ਦੇ ਹਮਲਿਆਂ ਦਾ ਸੰਤਾਪ ਹੰਢਾ ਰਹੇ ਲੋਕਾਂ ਨੂੰ ਮੈਂ ਜ਼ਿਆਦਾਤਰ ਉਦਾਸ ਹੀ ਵੇਖਿਆ ਹੈ। ਤੁਸੀਂ ਵੀ ਉਸ ਹਾਲਾਤਾਂ ਵਿੱਚੋਂ ਨਿਕਲੇ ਹੋ, ਮਗਰ ਤੁਸੀਂ ਉਦਾਸ ਰਹਿਣ ਦੀ ਬਜਾਏ ਲੋਕਾਂ ਦਾ ਭਲਾ ਕਰਦੇ ਹੋ। ਇਸ ਦਾ ਕੀ ਰਾਜ਼ ਹੈ, ਸਾਈਂ ਜੀ? ਕੇਸਰ ਪੁੱਤ, ਮੁਸ਼ਕਲਾਂ ਤੇ ਦੁੱਖਾਂ ਤਾਂ ਜ਼ਿੰਦਗੀ ਦਾ ਇੱਕ ਹਿੱਸਾ ਹੈ। ਮੁਸ਼ਕਲਾਂ ਦੀ ਜ਼ਿੰਦਗੀ ਵਿੱਚੋਂ ਬੰਦਾ ਰਾਖ ਨਹੀਂ, ਸੋਨਾ ਬਣ ਕੇ ਨਿਕਲਦਾ ਹੈ। ਮੁਸ਼ਕਲਾਂ ਸਾਡੇ ਕਿਰਦਾਰ ਨੂੰ ਨਿਖਾਰਦੀਆਂ ਹਨ। ਜਿਵੇਂ ਆਲੂ, ਆਂਡਾ, ਚਾਹ ਪੱਤੀ ਨੂੰ ਅਸੀਂ ਕੁਝ ਦੇਰ ਪਾਣੀ ਵਿੱਚ ਉਬਾਲੀਏ ਤਾਂ ਆਲੂ ਨਰਮ ਹੋ ਜਾਵੇਗਾ, ਆਂਡਾ ਸਖ਼ਤ ਤੇ ਚਾਹ ਪੱਤੀ ਪਾਣੀ ਨੂੰ ਆਪਣਾ ਵਰਗਾ ਬਣਾ ਦੇਵੇਗੀ। ਕੇਸਰ ਪੁੱਤ, ਜਿਹੋ ਜਿਹੀ ਸਾਡੀ ਸੋਚ ਹੁੰਦੀ ਹੈ, ਉਹੀ ਅਸੀਂ ਕੰਮ ਵਾਰ-ਵਾਰ ਕਰਦੇ ਹਾਂ। ਜਿਹੜਾ ਕੰਮ ਅਸੀਂ ਵਾਰ-ਵਾਰ ਕਰਦੇ ਹਾਂ, ਉਹ ਸਾਡੀ ਆਦਤ ਬਣ ਜਾਂਦਾ ਹੈ। ਸਾਡੀਆਂ ਆਦਤਾਂ ਸੁਭਾਅ ਬਣ ਜਾਂਦੀਆਂ ਹਨ ਤੇ ਸੁਭਾਅ ਸਾਡੇ ਬੁਨਿਆਦੀ ਕਿਰਦਾਰ ਹੁੰਦਾ ਹੈ। ਫ਼ਕੀਰ ਨੇ ਬਹੁਤ ਡੂੰਘੀ ਗੱਲ ਕੇਸਰ ਨੂੰ ਹੌਲੀ-ਹੌਲੀ ਸਮਝਾਈ। ਇਸ ਦਾ ਮਤਲਬ ਇਹ ਹੋਇਆ ਕਿ ਸਾਰਾ ਕੁਝ ਸਾਡੀ ਸੋਚ 'ਤੇ ਨਿਰਭਰ ਕਰਦਾ ਹੈ। ਕੇਸਰ ਨੇ ਸੋਚਦਿਆਂ ਕਿਹਾ, ਇਸ ਲਈ ਸਾਨੂੰ ਮਾੜੀਆਂ ਆਦਤਾਂ ਨੂੰ ਸ਼ੁਰੂ ਵਿੱਚ ਹੀ ਰੋਕ ਲੈਣਾ ਚਾਹੀਦਾ ਹੈ। ਜਦੋਂ ਆਦਤਾਂ ਪੱਕ ਜਾਂਦੀਆਂ ਹਨ, ਫਿਰ ਛੱਡਣਾ ਮੁਸ਼ਕਲ ਹੋ ਜਾਂਦਾ ਹੈ। ਦਰਿਆ ਨੂੰ ਪਾਰ ਕਰਨਾ ਸਭ ਤੋਂ ਸੌਖਾ ਉਸ ਥਾਂ ਤੋਂ ਹੁੰਦਾ ਹੈ, ਜਿਸ ਥਾਂ ਤੋਂ ਦਰਿਆ ਦੀ ਸ਼ੁਰੂਆਤ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਹੌਲੀ-ਹੌਲੀ ਤੁਰਦਾ ਹੋਇਆ ਆਦਮੀ ਉਹਨਾਂ ਕੋਲ ਆ ਕੇ ਬੈਠ ਗਿਆ। ਕੇਸਰ ਅਤੇ ਫ਼ਕੀਰ ਹੌਲੀ-ਹੌਲੀ ਗੱਲਾਂ ਕਰਨ ਲੱਗੇ, ਤਾਂ ਜੋ ਉਸ ਆਦਮੀ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਕੁਝ ਦੇਰ ਬਾਅਦ ਉਹ ਆਦਮੀ ਉੱਠ ਕੇ ਇੱਧਰ-ਉੱਧਰ ਫਿਰਨ ਲੱਗਾ, ਫਿਰ ਆ ਕੇ ਲੰਮੇ ਪੈ ਜਾਂਦਾ। ਇਸ ਤਰ੍ਹਾਂ ਦੋ ਤਿੰਨ ਵਾਰ ਹੋਇਆ। ਨੀਂਦ ਨਹੀਂ ਆ ਰਹੀ ਜਵਾਨਾ? ਸੁੱਖ ਸਾਂਦ ਤਾਂ ਹੈ ਸਭ ਕੁਝ? ਫ਼ਕੀਰ ਦੇ ਬੋਲਾਂ ਵਿੱਚ ਹਮਦਰਦੀ ਸੀ। ਬਸ ਕੁਝ ਨਹੀਂ ਬਾਬਾ ਜੀ, ਉਹ ਕਹਿ ਕੇ ਚੁੱਪ ਹੋ ਗਿਆ। ਕੁਝ ਦੇਰ ਬਾਅਦ ਫਿਰ ਉਹ ਬੋਲਿਆ, ਕੱਲ੍ਹ ਮੇਰੇ ਫੌਜਦਾਰੀ ਮੁਕੱਦਮੇ ਦੀ ਤਰੀਕ ਹੈ, ਬਸ ਉਸੇ ਦੀ ਹੀ ਫਿਕਰ ਹੋ ਰਹੀ ਹੈ। ਲਾਣਾ ਬਾਣਾ ਮੇਰਾ ਵੱਡਾ ਵਾ ਪਿੱਛੇ। ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਫ਼ਕੀਰ ਉਸ ਆਦਮੀ ਕੋਲ ਜਾ ਕੇ ਬੈਠ ਗਿਆ ਤੇ ਕਹਿਣ ਲੱਗਾ, ਫਿਕਰ ਕਰਨ ਨਾਲ ਕਿਹੜਾ ਕੱਲ੍ਹ ਦਾ ਫ਼ੈਸਲਾ ਬਦਲ ਜਾਣਾ ਹੈ? ਉਸ ਗੱਲ ਦੀ ਚਿੰਤਾ ਕਰਨ ਦਾ ਕੀ ਫ਼ਾਇਦਾ ਜੋ ਸਾਡੇ ਹੱਕ ਵਿੱਚ ਹੀ ਨਹੀਂ ਹੈ। ਫ਼ਕੀਰ ਨੇ ਸਮਝਾਉਣ ਵਾਂਗ ਕਿਹਾ ਤੇ ਗੱਲ ਜਾਰੀ ਰੱਖੀ, "ਗੱਭਰੂਆ, ਜੇ ਤੇਰਾ ਮਨ ਹੋਵੇ ਤਾਂ ਤੂੰ ਕੱਲ੍ਹ ਦੇ ਫ਼ੈਸਲੇ ਲਈ ਅੱਜ ਹੀ ਰਾਤ ਆਪਣੇ ਆਪ ਨੂੰ ਤਿਆਰ ਕਰ, ਜਿਸ ਫ਼ੈਸਲੇ ਦਾ ਤੈਨੂੰ ਡਰ ਹੈ। ਵੇਖੀਂ ਤੂੰ ਅੰਦਰੋਂ ਹੋਰ ਤਕੜਾ ਹੋ ਜਾਵੇਂਗਾ। ਫਿਕਰ ਨੇ ਤਾਂ ਨੁਕਸਾਨ ਤੋਂ ਸਿਵਾ ਕੁਝ ਨਹੀਂ ਦੇਣਾ।" ਡਰ ਅਤੇ ਚਿੰਤਾ ਸਾਡੇ ਮਨ ਦੀਆਂ ਕਾਢਾਂ ਹਨ। ਜਿੰਨੀ ਸਾਨੂੰ ਇੱਜ਼ਤ ਦੀ ਚਾਹਤ ਹੋਵੇਗੀ, ਓਨਾ ਹੀ ਬੇਇੱਜ਼ਤੀ ਦਾ ਡਰ ਵੀ ਹੋਵੇਗਾ। ਜਿੰਨਾ ਨਫ਼ੇ ਦੀ ਖੁਸ਼ੀ ਹੋਵੇਗੀ, ਓਨਾ ਹੀ ਨੁਕਸਾਨ ਦਾ ਦੁੱਖ ਵੀ ਹੋਵੇਗਾ। ਫ਼ਕੀਰ ਦੀ ਗੱਲ ਸੁਣ ਕੇ ਉਸ ਆਦਮੀ ਨੇ ਹਾਂ ਵਿੱਚ ਸਿਰ ਇੰਜ ਹਿਲਾਇਆ ਜਿਵੇਂ ਉਹ ਆਪਣੇ ਆਪ ਨੂੰ ਸਮਝਾ ਰਿਹਾ ਹੋਵੇ। ਜੇ ਇੱਕ ਰਸਤਾ ਬੰਦ ਹੋ ਜਾਵੇ ਤਾਂ ਪਰਮਾਤਮਾ ਕਈ ਦਰਵਾਜ਼ੇ ਹੋਰ ਖੋਲ੍ਹ ਦਿੰਦਾ ਹੈ। ਜੇ ਮੁਕੱਦਮੇ ਦਾ ਫ਼ੈਸਲਾ ਤੇਰੇ ਹੱਕ ਵਿੱਚ ਨਹੀਂ, ਤਾਂ ਜ਼ਿੰਦਗੀ ਤਾਂ ਨਹੀਂ ਮੁੱਕ ਜਾਣੀ। ਕੁਝ ਗੁਆ ਕੇ ਕਈ ਵਾਰ ਆਦਮੀ ਹੋਰ ਤਾਕਤਵਰ ਹੋ ਜਾਂਦਾ ਹੈ, ਕਿਉਂਕਿ ਫਿਰ ਉਸ ਨੂੰ ਕਿਸੇ ਗੱਲ ਦਾ ਡਰ ਨਹੀਂ ਰਹਿੰਦਾ।